ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਾਮਦਾਸ ਜੀ ਦੇ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ, ਨਾਲੇ ਆਪਣੀ ਵੀਡੀਓ ਦੇ ਵਿੱਚ। ਮਹਾਰਾਜਾ ਰਣਜੀਤ ਸਿੰਘ ਜੀ ਬਾਰੇ ਬਹੁਤ ਕਿੱਸੇ ਤੁਸੀਂ ਸੁਣੇ ਨੇ, ਸੋ ਆਪਾਂ ਆਪਣੀ ਹਰ ਵੀਡੀਓ 'ਚ ਮਹਾਰਾਜਾ ਰਣਜੀਤ ਬਾਰੇ ਬਹੁਤ ਵਾਰ ਗੱਲ ਕੀਤੀ ਹੈ। ਮਹਾਰਾਜਾ ਰਣਜੀਤ ਸਿੰਘ ਦਾ ਅੰਮ੍ਰਿਤਸਰ ਦੇ ਨਾਲ ਬਹੁਤ ਜ਼ਿਆਦਾ ਪ੍ਰੇਮ, ਪਿਆਰ, ਭਗਤੀ, ਵਿਸ਼ਵਾਸ ਸੀ, ਕਿਉਂਕਿ ਅਕਸਰ ਮਹਾਰਾਜਾ ਰਣਜੀਤ ਸਿੰਘ ਜੀ ਚਾਹੇ ਲਾਹੌਰ ਹੋਣ, ਚਾਹੇ ਦਿੱਲੀ ਹੋਣ, ਸ੍ਰੀ ਅੰਮ੍ਰਿਤਸਰ ਸਾਹਿਬ ਜਦੋਂ ਵੀ ਆਉਂਦੇ ਨੇ ਤੇ ਕਾਫੀ ਸਮਾਂ ਇੱਥੇ ਬਿਤਾ ਕੇ ਜਾਂਦੇ ਸੀ, ਕਿਉਂਕਿ ਗੁਰੂ ਰਾਮਦਾਸ ਜੀ ਦੇ ਘਰ ਦੇ ਨਾਲ ਉਹਨਾਂ ਦਾ ਬਹੁਤ ਪਿਆਰ ਸੀ। ਸੋ ਅੱਜ ਵੀ ਆਪਾਂ ਤੁਹਾਨੂੰ ਇੱਕ ਜਗ੍ਹਾ, ਐਸਾ ਟਿਕਾਣਾ ਦੱਸਣ ਆਏ ਹਾਂ, ਦਿਖਾਉਣ ਆਏ ਹਾਂ, ਜਿੱਥੇ ਕਿ ਮਹਾਰਾਜਾ ਰਣਜੀਤ ਸਿੰਘ ਜੀ ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਜਾਂਦੇ ਸੀਗੇ, ਦਰਬਾਰ ਸਾਹਿਬ ਜਾਂਦੇ ਵਕਤ ਇਸ ਸਥਾਨ ਤੇ ਠਹਿਰ ਕੇ ਆਰਾਮ ਕਰਕੇ ਜਾਂਦੇ ਸੀਗੇ। ਸੋ ਪੰਜਾਬ ਸਰਕਾਰ ਨੇ ਤੇ ਅੰਮ੍ਰਿਤਸਰ ਸ਼ਹਿਰ ਨੇ ਇਸ ਕਿਲ੍ਹੇ ਨੂੰ, ਇਸ ਮਹਿਲ ਨੂੰ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਹੂਬਹੂ, ਜਿਵੇਂ ਕਿ ਅੱਜ ਵੀ ਮਹਿਲ ਉਵੇਂ ਹੀ ਸ਼ੋਭ ਰਿਹਾ ਹੈ ਜਿਵੇਂ ਕਿ ਮਹਾਰਾਜਾ ਰਣਜੀਤ ਸਿੰਘ ਨੇ ਆਉਣਾ ਹੋਵੇ ਤੇ ਬੈਠਣਾ ਹੋਵੇ ਤੇ ਆਰਾਮ ਕਰਨਾ ਹੋਵੇ, ਉਵੇਂ ਹੀ ਅੱਜ ਹੀ ਇਹ ਮਹਿਲ ਤਿਆਰ ਬਰ ਤਿਆਰ ਹੈ ਮਹਾਰਾਜਾ ਰਣਜੀਤ ਸਿੰਘ ਜੀ ਦੇ ਵਾਸਤੇ। ਸੋ ਆਜੋ, ਤੁਹਾਨੂੰ ਮਹਿਲ ਦੀ ਥੋੜੀ ਜਿਹੀ ਤੁਹਾਨੂੰ ਤਸਵੀਰ ਹੋਰ ਦਿਖਾਉਂਦੇ ਹਾਂ।
ਇਹ ਕਿਲ੍ਹਾ ਸਿੱਖ ਗੁਰੂਆਂ ਵੱਲੋਂ ਵਰਸਾਏ ਹੋਏ ਅਤੇ ਉਹਨਾਂ ਦੀਆਂ ਸ਼ਰਧਾਲੂਆਂ ਵੱਲੋਂ ਨਿਵਾਜੇ ਜਾਂਦੇ ਮਹਾਰਾਜਾ ਰਣਜੀਤ ਸਿੰਘ ਜੀ ਨਾਲ ਸੰਬੰਧਿਤ ਹੈ। ਮਾਝੇ ਦੇ ਇਸ ਸਭ ਤੋਂ ਅਹਿਮ ਸ਼ਹਿਰ ਸ੍ਰੀ ਅੰਮ੍ਰਿਤਸਰ ਸਾਹਿਬ, ਜਿਸ ਨੂੰ ਅਕਸਰ ਪੰਜਾਬ ਦੇ ਤਾਜ ਦਾ ਰਤਨ ਵੀ ਸੱਦਿਆ ਗਿਆ ਹੈ, ਕੋਹੇ ਨੂਰ ਦੇ ਹੀਰੇ ਦੀ ਜੇ ਗੱਲ ਕਰੀਏ ਤਾਂ ਉਹ ਵੀ ਕਿਸੇ ਸਮੇਂ ਇਸੇ ਸ਼ਹਿਰ ਵਿੱਚ ਹੁੰਦਾ ਸੀ। ਸਿੱਖ ਗੁਰੂਆਂ ਅਤੇ ਸ਼ਹੀਦਾਂ ਦਾ ਸ਼ਹਿਰ ਹੋਣ ਦੇ ਨਾਲ ਨਾਲ ਕਈ ਹੋਰ ਚੰਗੇ ਪਹਿਲੂਆਂ ਅਤੇ ਸਿੱਖ ਸੱਭਿਆਚਾਰ ਅਤੇ ਰੂਹਾਨੀਅਤ ਦਾ ਗੜ੍ਹ ਹੋਣ ਕਰਕੇ ਭਾਰਤ ਦੇ ਬਾਰਾਂ ਹੈਰੀਟੇਜ ਸ਼ਹਿਰਾਂ ਵਿੱਚੋਂ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਵੀ ਰੱਖਿਆ ਗਿਆ ਹੈ। ਇਸ ਵਿੱਚ ਕੋਈ ਵੀ ਹੈਰਾਨੀ ਵਾਲੀ ਗੱਲ ਨਹੀਂ ਹੈ। ਸ੍ਰੀ ਅੰਮ੍ਰਿਤਸਰ ਸਾਹਿਬ ਦੇ ਕੋਲ ਪਹਿਲਾਂ ਹੀ ਆਪਣਾ ਇੱਕ ਅਣਖੀਲਾ ਬੀਤਿਆ ਹੋਇਆ ਕੱਲ੍ਹ ਅਤੇ ਜ਼ਿੰਦਗੀ ਨਾਲ ਭਰਪੂਰ ਮੌਜੂਦਾ ਅੱਜ ਹੋਣ ਕਰਕੇ ਸਿਟੀ ਹੈਰੀਟੇਜ ਪਲਾਨ ਬਿਲਕੁਲ ਸਹੀ ਸਾਬਿਤ ਹੋਇਆ ਹੈ। ਸੋ ਸਾਨੂੰ ਮਾਣ ਹੈ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਵਰਗਾ ਸ਼ਹਿਰ ਭਾਰਤ ਦੇ ਵਿੱਚ ਮਾਝੇ ਦੇ ਕੋਲ ਹੈ, ਪੰਜਾਬ ਦੇ ਕੋਲ ਹੈ। ਸੋ ਸਾਨੂੰ ਅੰਮ੍ਰਿਤਸਰ ਸਾਹਿਬ ਦੇ ਨਜ਼ਦੀਕ ਅਤੇ ਵਸਨੀਕ ਹੋਣ ਦਾ ਪੂਰਾ ਮਾਣ ਹੈ। ਇਹ ਗੁਰੂ ਰਾਮਦਾਸ ਸਾਹਿਬ ਜੀ ਦੀ ਨਗਰੀ ਹੈ। ਇੱਥੇ ਸਾਰੇ ਧਰਮਾਂ ਨੂੰ ਬਰਾਬਰ ਸਮਝਿਆ ਜਾਂਦਾ ਹੈ। ਚਾਰੇ ਦਿਸ਼ਾਵਾਂ ਦੇ ਲੋਕ ਗੁਰੂ ਘਰ ਆ ਕੇ, ਸ੍ਰੀ ਅੰਮ੍ਰਿਤਸਰ ਸਾਹਿਬ ਆ ਕੇ ਬਹੁਤ ਹੀ ਆਨੰਦ ਮਹਿਸੂਸ ਕਰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।